ਪੰਜਾਬ ਦਾ ਆਖਰੀ ਪਿੰਡ ਹੈ ਜਿਹੜਾ ਇਹ pakistan ਨੇ ਤਿੰਨ ਪਾਸੇ ਤੋਂ ਘੇਰਿਆ ਹੋਇਆ। ਸਾਹਮਣੇ ਜਿਹੜਾ ਇੰਡੀਅਨ ਆਰਮੀ ਦਾ ਗੇਟ ਲੱਗਿਆ ਹੋਇਆ। ਅੱਛਾ, ਇੱਕ ਮਾਹੌਲ ਜਿਹਾ ਬਣਿਆ ਹੋਇਆ ਸੋਸ਼ਲ ਮੀਡੀਆ ਤੇ ਵੀ ਦੋਵੇਂ ਦੇਸ਼ਾਂ ਦੇ ਵਿਚਕਾਰ ਜੰਗ ਲੱਗਣ ਜਾ ਰਹੀ ਆ। ਜੇ ਜੰਗ ਲੱਗੂਗੀ ਤਾਂ ਸਭ ਤੋਂ ਪਹਿਲਾਂ ਬਾਰਡਰ ਦੇ ਪਿੰਡਾਂ ਨੂੰ ਜਿਹੜਾ ਪਤਾ ਲੱਗ ਜਾਂਦਾ। ਤਾਂ ਇੱਥੇ ਕੀ ਮਾਹੌਲ ਹੈਗਾ? ਆਪਾਂ ਪੰਜਾਬ ਦੇ ਆਖਰੀ ਪਿੰਡ ਦੇ ਵਿੱਚ ਖੜੇ ਆ ਜਿਹੜਾ ਤਿੰਨੇ ਪਾਸੇ ਤੋਂ pakistan ਦੇ ਨਾਲ ਘਿਰਦਾ ਹੈ। ਤੇ ਇਧਰਲੇ ਪਾਸੇ ਤੁਸੀਂ ਆ ਗੇਟ ਵੇਖ ਸਕਦੇ ਹੋ ਇੰਡੀਆ ਦੇ, ਤੇ ਇਹਦੇ ਨਾਲ ਹੀ ਜਿਹੜਾ ਪਰਲੇ ਪਾਸੇ pakistan ਆ। ਹੁਣ ਇੱਕ ਅਫਵਾਹ ਵੀ ਫੈਲਾਈ ਜਾ ਰਹੀ ਆ ਸੋਸ਼ਲ ਮੀਡੀਆ ਤੇ pakistan ਤੇ ਭਾਰਤ ਦੀ ਜਿਹੜੀ ਜੰਗ ਲੱਗਣ ਜਾ ਰਹੀ ਆ। ਤਾਂ ਆਪਾਂ ਇਸ ਪਿੰਡ ਦੇ ਲੋਕਾਂ ਤੋਂ ਪੁੱਛਦੇ ਹਾਂ ਵੀ ਉਹ ਅਸਲ ਵਿੱਚ ਸੱਚਾਈ ਆ ਜਾਂ ਝੂਠ ਆ, ਕਿਉਂਕਿ ਜੇ ਜੰਗ ਲੱਗੀ ਤਾਂ ਸਭ ਤੋਂ ਪਹਿਲਾਂ ਇਹ ਪਿੰਡ ਦੇ ਲੋਕਾਂ ਨੂੰ ਕਿਹਾ ਜਾਊਗਾ ਵੀ ਤੁਸੀਂ ਸੇਫ ਜਗ੍ਹਾ ਤੇ ਚਲੇ ਜਾਓ। ਤਾਂ ਇੱਧਰ ਬਾਈ ਆਪਣਾ ਪਿੰਡ ਦੇ ਮੌਜੂਦ ਨੇ। ਕੀ ਹਾਲ ਨੇ ਬਾਈ ਜੀ?
ਠੀਕ ਹੈ ਜੀ ਬਾਈ ਜੀ।
ਇਸੇ ਪਿੰਡ ਦੇ ਬਾਈ ਤੁਸੀਂ?
ਹਾਂਜੀ ਹਾਂਜੀ।
ਆਪਾਂ border area ਦੇ ਨਾਲ ਹੀ ਖੜੇ ਆ। ਇੱਕ ਤੁਸੀਂ ਦੇਖ ਹੀ ਲਿਆ ਹੋਣਾ ਹੈ ਨਾ ਵੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀਆਂ ਫੈਲ ਰਹੀਆਂ ਨੇ ਵੀ ਜੰਗ ਲੱਗਣ ਜਾ ਰਹੀ ਹੈ ਭਾਰਤ ਤੇ pakistan ਦੀ, ਕਿਉਂਕਿ ਪਹਿਲਗਾਮ ਦੇ ਵਿੱਚ ਇੱਕ ਹਮਲਾ ਹੋਇਆ ਸੀ ਜਿੱਥੇ 28 ਭਾਰਤੀ ਮਤਲਬ ਅੱਤਵਾਦੀਆਂ ਨੇ ਜਿਹੜੇ ਮਾਰ ਦਿੱਤੇ।
ਹਾਂਜੀ ਹਾਂਜੀ।
ਤਾਂ ਇੱਧਰ ਕੀ ਮਾਹੌਲ ਆ, ਥੋੜਾ ਜਿਹਾ ਆਪਾਂ ਨੂੰ ਦੱਸੋ।
ਅਜੀ ਤਾਂ ਮਾਹੌਲ ਤਾਂ ਠੀਕ ਚੱਲ ਰਿਹਾ ਜੀ, ਕੋਈ ਪਤਾ ਨਹੀਂ ਕਦੋਂ ਵੀ ਕੁਝ ਹੋ ਸਕਦਾ ਹੈ।
ਹੁਣ ਸੁਚੇਤ ਕੀਤਾ ਤੁਹਾਨੂੰ ਥੋੜਾ ਬਹੁਤ ਆਰਮੀ ਨੇ?
ਨਹੀਂ, ਅਜੇ ਤੱਕ ਤਾਂ ਨਹੀਂ ਕੀਤਾ। ਨਹੀਂ।
ਪਹਿਲਾਂ ਵੀ ਜੰਗਾਂ ਹੋਈਆਂ ਨੇ, ਜਿਵੇਂ 1999 ਦੇ ਵਿੱਚ ਹੋਈ, 1971 ਦੇ ਵਿੱਚ, ਤਾਂ ਕਹਿੰਦੇ ਜਿੰਨੇ ਵੀ border area ਦੇ ਨੇੜੇ ਦੇ ਪਿੰਡ ਨੇ ਤਾਂ ਆਰਮੀ ਵੱਲੋਂ ਸਾਰਿਆਂ ਨੂੰ ਦੱਸ ਦਿੱਤਾ ਜਾਂਦਾ ਵੀ ਇੱਥੇ ਜਿਹੜਾ ਮਾਹੌਲ ਹੈ ਉਹ ਖਤਰੇ ਦਾ ਤੇ ਤੁਸੀਂ ਇੱਥੇ ਚਲੇ ਜਾਓ। ਇਸ ਵਾਰ ਥੋੜਾ ਬਹੁਤਾ ਇੱਧਰ ਕੀ ਹੈ, ਆਰਮੀ ਨੇ ਕੁਝ ਕਿਹਾ ਤੁਹਾਨੂੰ?
ਨਹੀਂ, ਹਾਲੀ ਨਹੀਂ ਕਿਹਾ ਨੇ, ਕਹਿਣ ਨੂੰ ਹੋ ਵੀ ਸਕਦਾ ਕੱਲ ਜਾਂ ਪਰਸੋਂ ਤੱਕ ਵੀ।
ਕੁੱਲ ਮਿਲਾਈਏ
ਮਤਲਬ ਮਾਹੌਲ ਬਣਿਆ ਹੋਇਆ ਹੈਗਾ।
ਮਾਹੌਲ ਬਣਾ ਹੋਇਆ ਜੀ।
ਇਹ ਵੀ ਪੰਜਾਬ ਦੇ ਪਛੜੇ ਪਿੰਡਾਂ ਵਿੱਚੋਂ ਇੱਕ ਪਿੰਡ ਹੈ ਜਿਹੜਾ ਬਾਰਡਰ ਦੇ ਨਾਲ ਲੱਗਦਾ। ਇੱਧਰਲੇ ਪਾਸੇ ਆ ਦੇਖੋ ਤੁਸੀਂ, ਜਿਵੇਂ ਆਪਾਂ ਪਾਥੀਆਂ ਪਾਦੀਆਂ ਨੇ ਬੁੜੀਆਂ ਨਾ ਪਿੰਡਾਂ ਦੇ ਵਿੱਚ, ਤਾਂ ਇੱਧਰ ਹਾਲੇ ਵੀ ਇਹੀ ਰਿਵਾਜ ਆ ਵੀ ਦੀਵਾਰਾਂ ਦੇ ਨਾਲ ਜਿਹੜਾ ਘਰ ਦੀਆਂ ਕੰਧਾਂ ਦੇ ਨਾਲ ਲਾਈਆਂ ਹੋਈਆਂ ਨੇਗੀਆਂ। ਵੈਸੇ ਇਹ ਆਪਣੇ ਟੈਕਨੋਲੋਜੀ ਭਾਰਤ ਦੇ ਵਿੱਚ ਬਹੁਤ ਅੱਗੇ ਵੱਧ ਗਈ ਹੁਣ ਤਾਂ ਸਾਰਾ ਕੁਝ, ਪਰ ਇਹ ਪਿੰਡ ਜਿਹੜਾ ਉਸ ਤਰ੍ਹਾਂ ਇੱਥੇ ਤੁਹਾਨੂੰ ਰੂੜੀਆਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਇੱਧਰ ਬਾਈ ਖੜਿਆ, ਬਾਈ ਨਾਲ ਗੱਲਬਾਤ ਕਰਦੇ। ਕੀ ਹਾਲ ਨੇ ਬਾਈ?
ਬਾਈ ਠੀਕ ਹੈ ਜੀ।
ਇਸੇ ਪਿੰਡ ਦੇ ਹੋ?
ਇਸੇ ਪਿੰਡ ਦੇ ਜੀ।
ਅੱਛਾ ਬਾਈ, ਵਿਕਾਸ ਤਾਂ ਬਿਲਕੁਲ ਹੋਇਆ ਨਹੀਂ ਨਾ ਪਿੰਡ ਦੇ ਵਿੱਚ, ਕੀ ਚੱਕਰ ਹੈ?
ਸਾਡਾ ਇਹ ਦੇਖ ਲਓ, ਪਾਣੀ ਸੜਕਾਂ ਦੇ ਉੱਤੇ ਫਿਰਦਾ ਹੈ, ਕੋਈ ਨਾਲੀ ਨਹੀਂ ਬਣੀ, ਕੁਛ ਨਹੀਂ ਬਣਿਆ। ਵਿਕਾਸ ਇਹ ਇਹਨਾਂ ਕੋ ਸਾਡੀ ਸੜਕ ਵੀ ਉਵੇਂ ਪਈ ਹੈ ਜੀ, ਸਾਡੀ ਸੜਕ ਵੀ ਨਹੀਂ ਬਣੀ ਜੀ। ਸੜਕ ਜਿਹੜੀ ਇੱਟਾਂ ਦੀ ਬਣੀ ਸੀ ਉਹ ਪਾਣੀ ਆ ਗਿਆ ਸੀ ਪਿਛਲੇ ਪਿਛਲੇ ਤੋਂ ਪਿਛਲੇ ਸਾਲ, ਉਹਦੇ ਤੇ ਪਾਣੀ ਚੜ ਗਿਆ ਸੀ, ਉਹ ਜਿਹੜੀ ਇੱਟਾਂ ਜਿਹੜੀਆਂ ਖਰ ਗਈਆਂ। ਔਰ ਸੜਕ ਵੀ ਸਾਡੀ ਜੋ ਮੇਨ ਪਿੰਡ ਨੂੰ ਆਉਂਦੀ ਹੈ ਉਹ ਵੀ ਨਹੀਂ ਬਣੀ। ਨਾਲੀਆਂ ਤਾਂ ਤੁਸੀਂ ਆਪ ਵੇਖ ਰਹੇ ਹੋ, ਨਾਲੀਆਂ ਸਾਰੀਆਂ ਉਵੇਂ ਦੀ ਉਵੇਂ ਪਈਆਂ ਨੇ।
ਅੱਛਾ, ਚੱਕਰ ਕੀ ਹੈ ਇਹ? ਇਹ ਬਾਰਡਰ ਨਾਲ ਏਰੀਆ ਲੱਗਦਾ ਕਿ ਤਾਂ ਕਰਕੇ ਹੈ?
ਤਾਂ ਕਰਕੇ ਐਵੇਂ ਕੁਝ ਗਵਰਨਮੈਂਟ ਦੀ ਕਮਜ਼ੋਰੀ ਹੈ, ਕੁਝ ਸਾਡੀ ਵੀ ਕਮਜ਼ੋਰੀ ਹੈ। ਅਸੀਂ ਆ ਜਿਹੜੀ ਰੂੜੀਆਂ ਰਾੜੀਆਂ ਨੇੜੇ ਲਾਉਂਦੇ ਹਾਂ, ਅਸੀਂ ਵੀ ਕਹਿੰਦੇ ਹਾਂ ਵੀ ਅਸੀਂ ਦੂਰ ਕਰੀਏ ਇਹਨਾਂ ਨੂੰ, ਜੇ ਕੋਈ ਵਿਕਾਸ ਸਾਡਾ ਹੋਵੇ ਤਾਂ ਅਸੀਂ ਕਰੀਏ।
ਕੀ ਕੋਈ ਪਿੰਡ ਦਾ ਸਰਪੰਚ ਹੈ ਜਿਹੜਾ ਉਹ ਪ੍ਰਬੰਧ ਨਹੀਂ ਕਰਦਾ ਵੀ ਰੂੜੀਆਂ ਜਿਹੜੀ ਸੜਕ ਤੋਂ ਹਟਾ ਕੇ ਲਾਇਆ ਕਰੋ?
ਨਹੀਂ ਨਹੀਂ, ਉਹਨਾਂ ਨੇ ਤਾਂ ਇੱਕ ਵਾਰੀ ਕਿਹਾ ਸੀ, ਪਰ ਉਹ ਨਾਲੀਆਂ ਬਣਾਉਣਗੇ ਤਾਂ ਅਸੀਂ ਕਿਹਦੇ ਪਾਸੇ ਇਹਨੂੰ ਕਰਾਂਗੇ? ਹੁਣ ਸਾਡੇ ਕੋਲ ਜਗ੍ਹਾ ਹੀ ਨਹੀਂ ਹੋ ਰਹੀ।
ਅੱਛਾ, ਇੱਕ ਘਰ ਵੇਖੇ ਨੇ ਮੈਂ ਸਾਰੇ ਪਿੰਡ ਦੇ ਵਿੱਚੋਂ, ਸਾਰੇ ਤਕਰੀਬਨ ਕੱਚੇ ਘਰ ਨੇ।
ਹਾਂਜੀ ਹਾਂਜੀ।
ਵੀ ਮਤਲਬ ਪੱਕੇ ਘਰ ਕਾਹਤੋਂ ਨਹੀਂ ਪੈਂਦੇ ਪਿੰਡ 'ਚ ਜ਼ਿਆਦਾਤਰ?
ਇਹ ਜੀ ਸਾਡੀ ਸੰਨ 2011 ਵਾਲੀ ਲਿਸਟ ਆਈ ਸੀ, ਲਿਸਟ ਵਿੱਚ ਨਾਂ ਸੀ, ਉਹਦਾ ਸਰਕਾਰ ਹੋਰ ਸੀ। ਹੁਣ ਸਰਕਾਰ ਹੈ ਜਿਹੜੀ ਇਹ ਹੋਰ ਹੈ। ਹੁਣ ਇਹਨਾਂ ਨੇ ਜਿਹੜੀ 11 ਵਾਲੀ ਲਿਸਟ ਉਹਨੂੰ ਕਲੋਜ਼ ਕਰਤਾ, ਬੰਦ ਕਰਤਾ।
ਹੋਇਆ ਸੋਸ਼ਲ ਮੀਡੀਆ ਤੇ ਵੀ ਦੋਵੇਂ ਦੇਸ਼ਾਂ ਦੇ ਵਿਚਕਾਰ ਜੰਗ ਲੱਗਣ ਜਾ ਰਹੀ ਆ, ਜੇ ਜੰਗ ਲੱਗੂਗੀ ਤਾਂ ਸਭ ਤੋਂ ਪਹਿਲਾਂ ਬਾਰਡਰ ਦੇ ਪਿੰਡਾਂ ਨੂੰ ਜਿਹੜਾ ਪਤਾ ਲੱਗ ਜਾਂਦਾ, ਤਾਂ ਇੱਥੇ ਕੀ ਮਾਹੌਲ ਹੈਗਾ?
ਸਾਡੇ ਮਾਹੌਲ ਇਹ ਹੀ ਹੈ ਜੀ, ਸਾਨੂੰ ਹਰ ਰੋਜ਼ ਦਾ ਜਿਹੜਾ ਟਾਈਮ ਨਾਲ ਘਰਾਂ ਨੂੰ ਭੇਜ ਦਿੰਦੇ। ਅੱਗੇ ਅਸੀਂ 7-8 ਵਜੇ ਤੱਕ ਕੰਮ ਕਰਦੇ ਸੀ ਬਾਰਡਰ ਤੇ, ਹੁਣ ਉਹ ਟਾਈਮ ਨਾਲ ਭੇਜ ਦਿੰਦੇ ਨੇ। ਇੱਕ ਤਾਂ ਜਿਹੜਾ ਆਪਣਾ ਉਹਨਾਂ ਬੰਦਾ ਬੁੰਦਾ ਕੋਈ ਚੱਕਿਆ ਫਿਰੋਜ਼ਪੁਰ ਵੱਲੋਂ, ਉਹਦੇ ਕਾਰਨ ਇੱਥੇ ਬਹੁਤ ਮਤਲਬ ਕਿ ਸਖਤੀ ਹੋ ਰੱਖੀ ਬਾਰਡਰ ਤੇ ਕਿ ਸਾਨੂੰ ਟਾਈਮ ਨਾਲ ਭੇਜਦੇ ਨੇ। ਸਾਡੇ ਤਾਂ ਮਨ ਵਿੱਚ ਇਹੀ ਹੈ, ਪਤਾ ਨਹੀਂ ਕਿਹੜੇ ਵੇਲੇ ਗੋਲੀ ਚੱਲ ਜਾਵੇ, ਕੋਈ ਟਾਈਮ ਇਹੋ ਜਾਣਾ ਜਿਸ ਟਾਈਮ ਉਹ ਫਾਇਰ ਖੁੱਲ ਜਾਵੇ। ਫਿਰ ਸਾਡਾ ਕੀ, ਅਸੀਂ ਰਾਤ ਨੂੰ ਸੌਂਦੇ ਹਾਂ ਨਾ, ਇੱਕ ਜੀ ਤਾਂ ਅਸੀਂ ਜਾਗਦੇ ਰਹਿੰਦੇ, ਕੋਈ ਖੜਕਾ ਬਿੜਕਾ ਹੋਵੇ ਤਾਂ ਕਿਤੇ ਭੱਜਣਾ ਪੈ ਜਾਵੇ ਜਾਂ ਕਿਵੇਂ ਆ।
ਕੋਈ ਆਰਮੀ ਵੱਲੋਂ, BSF ਵੱਲੋਂ ਹਾਲੇ ਕਿਹਾ ਤਾਂ ਨਹੀਂ ਗਿਆ?
ਨਹੀਂ ਕਿਹਾ ਗਿਆ ਜੀ। ਸਾਡੇ ਅਜੇ ਕੋਈ ਸਾਡੀ ਨੌਲੇਜ ਵਿੱਚ ਕੋਈ ਗੱਲ ਨਹੀਂ ਉਹਨਾਂ ਨੇ ਪਾਈ।
ਕੋਈ BSF ਚ ਵਾਧਾ ਵਗੈਰਾ ਜਾਂ ਕਈ ਵਾਰੀ ਹੁੰਦਾ ਨਾ ਵੀ ਫੌਜ ਆ ਜਿਹੜੀ ਇੱਥੇ ਜ਼ਿਆਦਾ ਆਉਣ ਲੱਗ ਗਈ।
ਨਹੀਂ ਨਹੀਂ, ਉਹ ਤਾਂ ਆਉਂਦੀ ਹੈ ਜੀ, ਰਾਤ ਨੂੰ ਆਉਂਦੇ ਨੇ, ਰੌਂਡ ਲਾਉਂਦੇ ਨੇ, ਬਾਕੀ ਇਹਨਾਂ ਸਾਨੂੰ ਨਹੀਂ ਕਿਸੇ ਨੇ ਕਿਹਾ।
ਜਿਵੇਂ ਤੁਸੀਂ ਤਾਂ ਹੁਣ ਤੁਹਾਡੀ ਉਮਰ ਹੈਗੀ ਹੈਗੀ, 1999 ਚ ਯੁੱਧ ਹੋਇਆ ਸੀ, ਹੈਨਾ?
ਹਾਂਜੀ ਹਾਂਜੀ ਹਾਂਜੀ।
ਤਾਂ ਉਦੋਂ ਕੀ ਮਾਹੌਲ ਸੀ ਇੱਥੇ ਬਾਰਡਰਾਂ ਦੇ ਨੇੜੇ ਤੇੜੇ? ਉਦੋਂ ਸੂਚਿਤ ਕੀਤਾ ਗਿਆ ਸੀ ਤੁਹਾਨੂੰ ਵੀ ਇੱਥੋਂ?
ਉਹ ਸੰਨ 2002 ਵਿੱਚ ਜਦੋਂ ਮੈਨ ਲੱਗੇ ਸੀ ਨਾ ਬਾਰਡਰ ਤੇ, ਜਦੋਂ ਉਧਰ ਇਹ ਪੰਗਾ ਹੋਣ ਲੱਗਿਆ ਸੀ, ਸਾਰੇ ਮੈਨ ਵਿਛਾਤੇ ਸੀ। ਇਹ ਜਿੱਥੇ ਆਪਾਂ ਖੜੇ ਆ, ਇਹ ਸਾਰੇ ਮੈਨ ਲੱਗੇ ਸੀ, ਵੱਡੇ ਮੈਨ ਜਿਹੜੇ ਬੰਬ ਫਿੱਟ ਕਰ ਦਿੰਦੇ ਕਿ ਟੈਂਕ ਨੂੰ ਉਡਾਉਣ ਵਾਸਤੇ।
ਹਾਂ ਹਾਂ,
ਇਹ ਸਾਰੇ ਮੈਨ ਲੱਗੇ ਸੀ। ਇੱਥੋਂ ਸਾਨੂੰ ਇਹਨਾਂ ਨੇ ਕੱਢਤਾ ਸੀ, ਪਿੱਛੇ ਚਲੇ ਗਏ ਸੀ, ਆਪਣੇ ਫਾਜ਼ਿਲਕਾ ਦੇ ਨੇੜੇ ਮੋਜਮ ਪਿੰਡ ਹੈ, ਉੱਥੇ ਚਲੇ ਗਏ ਸੀ ਤੇ ਇਹ ਸਾਡਾ ਏਰੀਆ ਸਾਰਾ ਕਵਰ ਹੋ ਗਿਆ ਸੀ। ਐਤਕੀ ਉਹੋ ਜਿਹੀ ਤਾਂ ਜੇ ਕੋਈ ਗੱਲ ਨਹੀਂ ਹੋਈ। ਠੀਕ ਹੈ ਜੀ।
ਠੀਕ ਆ।
ਇਹ
ਅੱਛਾ, ਇੱਕ ਜਿਵੇਂ ਤੁਹਾਡੇ ਘਰ ਕੱਚੇ ਨੇ, ਆ ਕੱਚੇ ਘਰ ਦਿਖਾ ਦਿਓ ਮਾੜਾ ਜਿਹਾ। ਇਹ ਤਾਂ ਕਾਰਨ ਇਹ ਤਾਂ ਨਹੀਂ ਵੀ ਕਿਤੇ ਬਾਰਡਰ ਦੇ ਏਰੀਏ ਕਰਕੇ, ਹੈਨਾ? ਵੀ
ਇਹ ਜੀ ਸਾਡੀ ਲਿਸਟ ਕੋਈ ਆਈ ਸੀ ਸੰਨ 2011 ਵਾਲੀ, ਹੁਣ ਇਹਨਾਂ ਨੇ 19 ਵਾਲੀ ਚਲਾਤੀ, 18 ਵਾਲੀ ਚਲਾਤੀ। ਸਾਡਾ ਕੋਈ ਵਿਕਾਸ ਹੀ ਨਹੀਂ ਹੋਇਆ, ਸਾਡਾ ਕੋਈ ਵੀ ਕਿਸੇ ਤਰ੍ਹਾਂ ਡਾਟੇ ਵਿੱਚ ਨਾਂ ਹੀ ਨਹੀਂ ਆਇਆ ਜੀ। ਜਾਂਦੇ।
ਉਹ ਬਾਰਡਰ ਤੋਂ ਪਾਰ ਤੁਹਾਡੇ ਪਰਲੇ ਪਾਸੇ ਜ਼ਮੀਨ ਹੈਗੀ ਆ?
ਹਾਂਜੀ ਹਾਂਜੀ, ਥੋੜੀ ਜਿਹੀ ਹੈਗੀ ਹੈ, 4 ਕੁ ਕਨਾਲੀ ਹੈਗੀ ਹੈ ਜੀ।
ਕਿੰਨੀ ਕੁ ਆ? ਤਾਂ ਹੁਣ ਜਾਣ ਦੇ ਦਿੰਦੇ ਆ ਉਧਰ?
ਖਾਣ, ਹਾਂ, ਜਾਣ ਦਿੰਦੇ ਆ, ਖਾਣ ਨੂੰ ਦਾਣੇ ਦੂਣੇ ਹੋ ਜਾਂਦੇ ਆ। ਪਰ ਜਾਂਦੇ ਆ ਤੇ ਸ਼ਾਮ ਨੂੰ 4 ਵਜੇ ਕੱਢ ਦਿੰਦੇ ਬਾਹਰ।
ਪਹਿਲਾਂ ਕਿੰਨਾ ਟਾਈਮ ਲੱਗਦਾ ਸੀ?
ਪਹਿਲਾਂ ਤਾਂ 5-6 ਵਜੇ ਤੱਕ ਰਹਿੰਦੇ ਸੀ, 4 ਵਜੇ ਤੱਕ।
ਹੁਣ 4 ਵਜੇ। ਐਂਟਰੀ ਕਿੰਨੇ ਵਜੇ ਆ?
ਐਂਟਰੀ ਸਵੇਰੇ 9, 9:30 ਵਜੇ।
9 ਤੋਂ 4 ਵਜੇ ਤੱਕ।
ਹਾਂਜੀ ਹਾਂਜੀ
ਅੱਛਾ, ਪਛਾਣ ਪੱਤਰ ਦਿਖਾਉਣਾ ਪੈਂਦਾ ਤੁਹਾਨੂੰ?
ਹਾਂਜੀ, ਆ ID card ਬਣੇ ਹੋਏ ਨੇ ਜੀ।
ID card ਬਣੇ ਹੋਏ ਨੇ।
ਹਾਂਜੀ ਹਾਂਜੀ।
ਕੋਈ ਵੈਸੇ ਹੋਰ ਪਿੰਡ ਦਾ ਬੰਦਾ ਜਾਂ ਕੋਈ ਹੋਰ ਕੋਈ ਆਉਂਦਾ, ਉਹ ਤਾਂ ਨਹੀਂ ਨਾਲ ਜਾ ਸਕਦਾ ਹੈ ਨਾ?
ਨਾ ਨਾ, ਉਹ ਇਸ ਤਰ੍ਹਾਂ ਉਹ ਪਰਚੀ ਬਣਦੀ ਜੀ, ਸਰਪੰਚ ਦੀ ਪਰਚੀ ਬਣੂਗੀ, ਸਾਈਨ ਹੋਣਗੇ, ਉਹ ਫਿਰ ਸਾਡੇ ਨਾਲ ਜਾ ਸਕਦੇ ਜੀ। ਜਿਵੇਂ ਆਪਾਂ ਲੇਬਰ ਲੈ ਜਾਂਦੇ ਜਾਂ ਕੁਛ ਵੀ।
ਜਿਵੇਂ ਹੁਣ ਤੁਸੀਂ ਕਣਕ ਕੁਣਕ ਪਰਲੇ ਪਾਰੋਂ ਵੱਢੀ ਹੈ?
ਹਾਂਜੀ।
ਤੂੜੀ ਤਾੜੀ ਵਗੈਰਾ ਸਾਰਾ ਕੁਝ ਕਰ ਲਿਆ?
ਤੂੜੀ ਅਜੇ ਨਹੀਂ ਆਉਣ ਦਿੰਦੇ ਜੀ। ਤੂੜੀ ਉਹ ਜਿਹੜਾ ਪੱਤਨ ਤੇ ਪੋਸਟ ਹੈ, ਉੱਥੇ ਰੁਕਾਵਟ ਹੈਗੀ ਜੀ, ਨਾਲ ਬੰਦੇ ਦਿੰਦੇ ਟਰਾਲੀ ਦੇ, ਟਰਾਲੀ ਦੇ ਨਾਲ ਜੋ ਤੂੜੀ ਬਣੇਗੀ, ਡਰਾਈਵਰ ਦੇ ਨਾਲ ਇੱਕ ਬੰਦਾ ਬੈਠਦਾ ਹੈ। ਉਹ ਜਦੋਂ ਤੱਕ ਬੰਦੇ ਪੂਰੇ ਨਹੀਂ ਹੁੰਦੇ, ਇਹਨਾਂ BSF ਦੇ ਬੰਦੇ ਵੀ ਉੱਥੇ ਘੱਟ ਨੇ, ਉੱਥੇ ਇਹਨਾਂ ਨੂੰ ਬੰਦੇ ਪੂਰੇ ਕਰਨੇ ਚਾਹੀਦੇ ਨੇ। ਸਾਡੀਆਂ ਜਿੰਨੀਆਂ ਮਸ਼ੀਨਾਂ ਚੱਲਣ, ਸਾਨੂੰ ਬੰਦੇ ਮਿਲਣੇ ਚਾਹੀਦੇ ਨੇ। ਅੱਛਾ ਜੀ, ਦੋ ਜ਼ਿਮੀਂਦਾਰਾਂ ਦੀ ਬਣ ਰਹੀ ਹੈ, ਕਮ ਸੇ ਕਮ 400, 450 ਜ਼ਿਮੀਂਦਾਰ ਹੈ, ਦੋ ਜ਼ਿਮੀਂਦਾਰਾਂ ਦੀ ਬਣੇਗੀ, ਇਸ ਤਰ੍ਹਾਂ ਤਾਂ ਸਾਡਾ ਕੋਈ ਹੱਲ ਹੀ ਨਹੀਂ ਹੋਣਾ, ਨਾ ਤੂੜੀ ਬਣਨੀ, ਸਾਡੇ ਡੰਗਰ ਹੀ ਭੁੱਖੇ ਮਰਨਗੇ।
ਅੱਛਾ, ਇੱਕ ਗੱਲ ਹੋਰ ਵੀ ਆ, ਕਹਿੰਦੇ ਵੀ ਬਾਰਡਰ ਦੇ ਨੇੜੇ ਤੇੜੇ ਜਿੰਨੇ ਪਿੰਡ ਆ, ਉਹਨਾਂ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ, ਇਹ ਗੱਲ ਸੱਚੀ ਹੈਗੀ ਆ?
ਹਾਂਜੀ ਹਾਂਜੀ। ਨਹੀਂ ਜੀ, ਅਸੀਂ ਇਹ ਤਾਂ ਨਹੀਂ, ਜਿਵੇਂ ਪਿੰਡ ਦੇ ਵਿੱਚੋਂ ਇੱਕ ਦੋ ਹੋ ਜਾਂਦੇ ਆ, ਉਹ ਵੀ ਜਿਵੇਂ ਜਲਾਲਾਬਾਦ ਏਰੀਏ ਦੇ ਵਿੱਚ ਰਿਸ਼ਤੇਦਾਰੀਆਂ ਨੇ, ਉਧਰ ਏਰੀਏ 'ਚ ਨਸ਼ਾ ਹੈਗਾ, ਉੱਥੋਂ ਲਾ ਕੇ ਆ ਜਾਂਦੇ ਆ। ਉਹ ਹੈਗੇ ਦੋ ਚਾਰ ਬੰਦੇ ਹੈਗੇ ਪਿੰਡ 'ਚ, ਬਾਕੀ ਉਹ ਗੱਲ ਨਹੀਂ ਹੈਗੀ ਜੀ।
ਉਹ ਪਿੰਡ ਦੀ ਮਤਲਬ ਸਾਂਝ ਕਿਵੇਂ ਆ, ਭਾਈਚਾਰਕ?
ਭਾਈਚਾਰਕ ਬਹੁਤ ਵਧੀਆ ਚੱਲੀ ਜਾਂਦਾ ਜੀ ਅਜੇ ਤੱਕ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਨੇ, ਸਾਡਾ ਇੱਕ ਤਾਂ ਜਿਹੜਾ ਸੜਕ ਵਾਲਾ ਵਿਕਾਸ ਹੋਵੇ, ਇੱਕ ਸਾਡੇ ਆ ਜਿਹੜੇ ਕੱਚੇ ਮਕਾਨ ਖੜ੍ਹੇ ਨੇ, ਸਾਡਾ ਚੈੱਕ ਕੀਤਾ ਜਾਵੇ ਵੀ ਕਿਹਨੇ ਅੱਗੇ ਮੁਆਵਜ਼ਾ ਲਿਆ ਹੈ। ਜਿਹਨੇ ਲਿਆ ਉਹਨੂੰ ਨਾ ਦਿੱਤਾ ਜਾਵੇ, ਜਿਹਨੇ ਨਹੀਂ ਲਿਆ ਉਹਨੂੰ ਤਾਂ ਦੇਣਾ ਚਾਹੀਦਾ ਹੈ ਸਰਕਾਰ ਨੂੰ। ਉਹਦੇ ਕਮਰੇ ਤਾਂ ਬਣਾਉਣੇ ਚਾਹੀਦੇ ਨੇ, ਉਹ ਗਰੀਬ ਤਾਂ ਵਿੱਚ ਰੁਲਦਾ ਫਿਰੇ।
ਬਿਲਕੁਲ।
ਆਹ ਗੱਲ ਹੈ ਜੀ।
ਤਾਂ ਸ਼ੁਕਰੀਆ ਬਾਈ ਜੀ ਤੁਹਾਡਾ ਜਾਣਕਾਰੀ ਦੇਣ ਵਾਸਤੇ। ਤਾਂ ਦੋਸਤੋ, ਇਹ ਪੰਜਾਬ ਕਿਹੜਾ ਪਿੰਡ ਹੈ ਬਾਈ ਜੀ ਇਹ?
ਮਹਾਰ ਜਮਸ਼ੇਰ ਦਾ ਏਰੀਆ ਪੈਂਦਾ ਜੀ ਇਹ, ਰੇਤੇ ਵਾਲੀ ਢਾਣੀ।
ਰੇਤੇ ਵਾਲੀ ਢਾਣੀ।
ਹਾਂਜੀ,
ਇਹ ਮਹਾਰ ਜਮਸ਼ੇਰ ਦਾ ਪਿੰਡ ਹੈ ਜਿਹੜਾ pakistan ਦੇ ਬਿਲਕੁਲ ਲਾਗੇ, ਤਿੰਨ ਪਾਸੇ ਤੋਂ ਮੈਨੂੰ ਲੱਗਦਾ ਇਹ pakistan ਨਾਲ ਹੀ ਘਿਰਿਆ ਹੋਇਆ ਹੈ।
ਹਾਂ, ਸਾਰਾ ਘਿਰਿਆ ਹੋਇਆ ਜੀ।
ਹੈ ਨਾ? ਤਾਂ ਪਰ ਇਹਨਾਂ ਪਿੰਡਾਂ ਦੇ ਵਿੱਚ ਜੇ ਆਪਾਂ ਵਿਕਾਸ ਦੀ ਗੱਲ ਕਰੀਏ, ਵਿਕਾਸ ਨਹੀਂ ਹੈਗਾ। ਤਾਂ ਉਸੇ ਤਰ੍ਹਾਂ ਜਿਹੜਾ 1950-60 ਦੇ ਵਿੱਚ ਪੰਜਾਬ ਸੀ, ਬਿਲਕੁਲ ਉਹੀ ਝਲਕ ਹੈ ਜਿਹੜੀ ਤੁਹਾਨੂੰ ਦੇਖਣ ਨੂੰ ਮਿਲੂ, ਕਿਉਂਕਿ ਕੱਚੇ ਘਰ ਨੇ, ਉਸੇ ਤਰੀਕੇ ਨਾਲ ਜਿਹੜੀਆਂ ਕੰਧਾਂ ਤੇ ਹੁਣ ਵੀ ਬੀਬੀਆਂ ਗੋਬਰ ਲਿਪਦੀਆਂ ਨੇ।
ਹਾਂਜੀ।
ਤਾਂ ਇੱਥੇ ਜਿਹੜੀ ਸੜਕਾਂ ਤੇ ਤੁਹਾਨੂੰ ਸਾਰੇ ਪਾਸੇ ਰੂੜੀਆਂ ਦਿਖ ਜਾਣਗੀਆਂ। ਤਾਂ ਸਰਕਾਰਾਂ ਨੂੰ ਇੱਧਰ ਵੀ ਜਿਹੜੀ ਗੌਰ ਕਰਨ ਦੀ ਲੋੜ ਆ ਸਾਰੇ ਪਾਸੇ, ਹੈ ਨਾ? ਤਾਂ ਜਿਵੇਂ ਕਿ ਇੱਧਰ ਬਠਿੰਡਾ, ਮਾਨਸਾ ਜਾਂ ਆਪਾਂ ਸੰਗਰੂਰ ਏਰੀਆ ਦੇ ਵਿੱਚ ਲਾਈ, ਤਾਂ ਉੱਧਰ ਡਿਵੈਲਪਮੈਂਟ ਜਿਹੜੀ ਬਹੁਤ ਜ਼ਿਆਦਾ ਹੋ ਚੁੱਕੀ ਆ, ਪਰ ਇਹ border area ਹੋਣ ਕਰਕੇ ਇੱਥੇ ਜਿਹੜਾ ਬਿਲਕੁਲ ਵੀ ਵਿਕਾਸ ਨਹੀਂ ਹੋਇਆ। ਤਾਂ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।